ਦੇਖੋ ਦੋਸਤੋ, ਅਸੀਂ ਤਾਂ ਕਿਸੇ ਨਾਲ ਡਿਬੇਟ ਨਹੀਂ ਕਰ ਸਕਦੇ। ਇਹ ਜਿਹੜੇ ਲੋਕ ਹੈ ਆਪਣੇ ਆਪ ਜਿਨ੍ਹਾਂ ਨੇ ਕੁਝ ਨਹੀਂ ਦੇਣਾ, ਇਹ ਲੋਕਾਂ ਦਾ ਢਿੱਡ ਡਿਬੇਟਸ ਨਾਲ ਭਰਨਾ ਚਾਹੁੰਦੇ। ਨਾ ਤਾਂ ਮੈਂ ਮਾਨ ਸਾਹਿਬ ਵੇਖੇ ਕਿਤੇ ਆਏ ਤੇ ਨਾ ਮੈਂ ਦੂਜੇ ਭਾਈ ਸਾਹਿਬ ਵੇਖੇ, ਉਹਨਾਂ ਦਾ ਮੈਂ ਨਾਮ ਨਹੀਂ ਲੈਣਾ। ਹਾਂ, ਡਿਬੇਟ ਇਹਨਾਂ ਤੋਂ ਕਰਾ ਲਓ, ਉਹ ਕਹਿ ਦੇਗਾ ਅੱਜ ਕੱਲ੍ਹ ਡਿਬੇਟ 'ਚ ਕੀ ਹੋਣਾ ਹੈ, ਡਿਬੇਟ 'ਚੋਂ ਮੈਂ ਕਹੂੰਗਾ ਵੀ ਅਸੀਂ ਇੰਨੇ ਭੇਜੇ, ਉਹ ਕਹੂਗਾ ਅਸੀਂ ਇੰਨੇ ਲਾਤੇ। ਇਹ ਬੇਵਕੂਫ ਬਣਾਉਣਾ ਹੈ। ਸੋਲਾਂ ਸੌ ਕਰੋੜ ਹੈ, ਚਾਹੇ ਉਹ ਸਾਢੇ ਬਾਰਾਂ ਹਜ਼ਾਰ ਕਰੋੜ ਹੈ, ਚਾਹੇ ਵੀਹ ਹਜ਼ਾਰ। ਇਹ ਜਦੋਂ ਲੋਕਾਂ ਨੂੰ ਰਿਲੀਫ ਮਿਲੇਗਾ, ਆਟੋਮੈਟਿਕਲੀ ਪਿੰਡਾਂ ਦੇ ਲੋਕ ਇਹ ਗੱਲ ਦੱਸ ਦੇਣਗੇ ਵੀ ਸਾਨੂੰ ਇੰਨੇ ਪੈਸੇ ਮਿਲ ਗਏ ਹੈ। ਇਹਨਾਂ ਚ ਕਾਹਦੀਆਂ ਡਿਬੇਟਾਂ, ਡਿਬੇਟਸ ਕਰਕੇ ਇੱਕ ਦੂਜੇ ਦਾ ਡਾਈਵਰਟ ਕਰਦੇ ਇਹ ਲੋਕ ਧਿਆਨ।
ਸਰ, ਇੱਕ ਇੱਕ ਸਰ ਸੀਐਮ ਸਾਹਿਬ ਇੱਥੇ ਆਏ ਸੀ, ਫਿਰੋਜ਼ਪੁਰ ਆਏ ਸੀ।
ਪ੍ਰਧਾਨ ਜੀ, ਅੱਜ ਕਿਹੜੇ ਕਿਹੜੇ ਪਿੰਡਾਂ ਦੇ ਦੌਰਾ ਕਰਨਾ ਤੁਸੀਂ ਅੱਜ? ਤੇ ਹੁਣ ਤੁਸੀਂ ਜਾਣਾ, ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਜਾਣਾ ਜੀ ਹੁਣ ਅੱਜ?
ਮੈਂ ਹਲਕਿਆ ਜਾਣਾ ਜੀ, ਗੁਰੂ ਸਾਹਿਬ ਹੈਗੇ ਆ। ਅੱਜ ਜਿਹੜੀ ਗੁਰੂ ਸਾਹਿਬ ਹੈਗਾ, ਮਮਦੋਟ ਹੈਗਾ, ਇੱਧਰ ਜਾਣਾ। ਮੈਂ ਅੱਜ ਇੱਕ ਅਹਿਮ ਤੁਹਾਨੂੰ ਗੱਲ ਦੱਸਣੀ ਚਾਹੁੰਦਾ। ਇਹਦੇ ਨਾਲ ਨਾਲ ਇੱਕ ਗੈਂਗਸਟਰਾਂ ਦਾ ਹੜ੍ਹ ਆਇਆ ਹੋਇਆ ਔਰ ਸਾਨੂੰ ਪੋਲੀਟੀਕਲ ਪਾਰਟੀਆਂ ਨੂੰ ਇਹਦੇ ਤੋਂ ਤਵੱਕੋ ਲੈਣੀ ਪਏਗੀ। ਜੇ ਪੋਲੀਟੀਕਲ ਪਾਰਟੀਆਂ ਨੇ ਇਹ ਵੱਲ ਧਿਆਨ ਨਾ ਦਿੱਤਾ, ਇਹ ਹੜ੍ਹ ਨਾਲ ਤਾਂ ਅਸੀਂ ਨਜਿੱਠ ਲਿਆ, ਗੈਂਗਸਟਰਾਂ ਦੇ ਹੜ੍ਹ ਨਾਲ ਨਜਿੱਠਣਾ ਮੁਸ਼ਕਿਲ ਹੋ ਜਾਏਗਾ। ਪਿਛਲੇ ਦਿਨੀ ਤੁਹਾਨੂੰ ਪਤਾ ਸਾਡੇ ਬਲਾਕ ਪ੍ਰਧਾਨ ਦੀ ਤਰਨਤਾਰਨ ਦੇ ਵਿੱਚ ਗੋਲੀ ਮਾਰ ਕੇ ਮੌਤ ਕਰਤੀ, ਛੇ ਗੋਲੀਆਂ ਮਾਰੀਆਂ। ਕੱਲ ਪਰਸੋਂ ਫੇਰ ਇੱਕ ਬੰਦਾ ਮਾਰਤਾ। ਮੈਂ ਕਿਹਾ ਸੀ ਐਸਐਸਪੀ ਬਦਲ ਦੇਣਗੇ, ਸੱਤ ਐਸਐਸਪੀ ਤਰਨਤਾਰਨ ਦੇ ਬਦਲ। ਹਰ ਉੱਥੇ ਗੜ੍ਹ ਬਣਦਾ ਜਾ ਰਿਹਾ ਹੈ ਗੈਂਗਸਟਰਾਂ ਦਾ। ਤੇ ਅੱਜ ਕੱਲ ਤਾਂ ਗੈਂਗਸਟਰਾਂ ਨੂੰ ਸਰਪੰਚ ਵੀ ਬਣਾਉਣ ਲੱਗ ਪਏ ਤੇ ਟਿਕਟ ਵੀ ਦੇਣ ਲੱਗ ਪਏ। ਜਿਹੜੀ ਤਰਨਤਾਰਨ ਦੀ ਬਾਈ ਇਲੈਕਸ਼ਨ ਦੀ ਟਿਕਟ ਹੈ, ਉਹ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਗੈਂਗਸਟਰ ਦੀ ਸੱਸ ਨੂੰ ਦੇਤੀ ਹੈ, ਜਿਹਨੂੰ ਜੱਗ ਜ਼ਾਹਿਰ ਹੈ। ਹੁਣ ਚਲੋ ਬਈ ਟਿਕਟ ਦੇਤੀ, ਕਿਉਂਕਿ ਉਹਨਾਂ ਕੋਲੇ ਕੋਈ ਹੋਰ ਕੈਂਡੀਡੇਟ ਨਹੀਂ ਬਚਿਆ। ਜਦੋਂ ਗੈਂਗਸਟਰਾਂ ਦੀਆਂ ਮਾਵਾਂ ਨੂੰ ਜਾਂ ਭਰਾਵਾਂ ਨੂੰ ਜਾਂ ਸੱਸਾਂ ਨੂੰ ਟਿਕਟਾਂ ਮਿਲਣਗੀਆਂ ਜਾਂ ਪਤਨੀਆਂ ਨੂੰ, ਤਾਂ ਇਸ ਪੰਜਾਬ ਦਾ ਕੀ ਹੋਏਗਾ ਉਹ ਰੱਬ ਜਾਣਦਾ ਹੈ। ਨਵੀਂ ਗੱਲ ਇਹ ਹੈ, ਪੁਲਿਸ ਮੂਕ ਦਰਸ਼ਕ ਬਣ ਕੇ ਦੇਖ ਰਹੀ ਹੈ, ਸਰਕਾਰ ਮੂਕ ਦਰਸ਼ਕ ਬਣ ਕੇ ਦੇਖ ਰਹੀ ਹੈ। ਜਿਹੜਾ ਉਹ ਬੰਦਾ ਅਸੀਂ ਧਰਨਾ ਲਾਇਆ ਸੀ, ਇੱਕ ਵੀ ਬੰਦਾ ਹਜੇ ਤੱਕ ਫੜਿਆ ਨਹੀਂ ਗਿਆ। ਹਰ ਚੌਥੇ ਬੰਦੇ ਨੂੰ ਫਿਰੌਤੀ ਆ ਰਹੀ ਹੈ। ਹੁਣ ਕੱਲ ਦੀ ਇੱਕ ਨਵੀਂ ਖਬਰ ਮਿਲੀ ਹੈ, ਮੈਨੂੰ ਦੋ ਬੰਦਿਆਂ ਨੇ ਦੱਸਿਆ, ਜਿਹੜਾ ਉਹ ਗੈਂਗਸਟਰ ਹੈ ਉਹਦਾ ਨਾਮ ਹੈ ਬਾਠ।
ਅੰਮ੍ਰਿਤ ਬਾਠ।
ਉਹ ਅੰਮ੍ਰਿਤ ਬਾਠ ਦੀ ਧਰਮ ਪਤਨੀ ਆਪਦੀ ਮਾਤਾ ਨਾਲ ਜਾਂਦੀ ਹੈ ਤੇ ਜਾ ਕੇ ਜਿਹਦੇ ਘਰੇ ਜਾਂ ਕਾਂਗਰਸੀ ਦੇ ਜਾਂ ਕਿਸੇ ਹੋਰ ਦੇ ਅੰਮ੍ਰਿਤ ਬਾਠ ਦਾ ਟੈਲੀਫੋਨ ਮਿਲਾ ਕੇ ਕੰਨ ਨਾਲ ਲਾ ਦਿੰਦੀ ਹੈ ਔਰ ਪੁਲਿਸ ਉੱਥੋਂ ਦੀ ਮੂਕ ਦਰਸ਼ਕ ਬਣ ਕੇ ਦੇਖ ਰਹੀ ਹੈ ਤੇ ਪੰਜਾਬ ਦੀ ਸਰਕਾਰ ਮੂਕ ਦਰਸ਼ਕ ਬਣ ਕੇ ਦੇਖ ਰਹੀ ਹੈ। ਕੀ ਬਣੇਗਾ ਪੰਜਾਬ ਦਾ? ਧਰਮ ਪਤਨੀ ਜਾ ਕੇ ਟੈਲੀਫੋਨ ਤੇ ਬਾਠ ਦੇ ਕੰਨ ਨਾਲ ਲਾ ਦਿੰਦੀ ਹੈ, ਕਿੱਦਾਂ ਕੰਮ ਚੱਲੇਗਾ? ਇਹਦਾ ਮਤਲਬ ਇਹ ਸਮਝ ਲਓ ਕਿ ਸਰਕਾਰ ਤੇ ਪੰਜਾਬ ਦੀ ਪੁਲਿਸ ਗੈਂਗਸਟਰਾਂ ਨਾਲ ਮਿਲ ਕੇ ਕੰਮ ਚਲਾ ਰਹੀ ਹੈ। ਮੇਰੀ ਬੇਨਤੀ ਹੈ ਸਰਕਾਰ ਨੂੰ, ਇਹ ਕੰਮ ਨਾ ਕਰੋ। ਅੱਗੇ ਪੰਜਾਬ ਨੇ ਬਹੁਤ ਵੱਡਾ ਹਰਜਾਨਾ ਭਰਿਆ ਹੈ ਔਰ ਜਿਹੜੇ ਲੀਡਰ ਹੁੰਦੇ ਐ ਉਹ ਹੱਥ ਜੋੜਨ ਵਾਸਤੇ ਹੁੰਦੇ। ਜੇ ਗੈਂਗਸਟਰ ਹੀ ਲੀਡਰ ਬਣ ਗਏ ਤਾਂ ਫਿਰ ਸਿੱਧੇ ਪੁੜਪੜੀ 'ਚ ਗੋਲੀ ਮਾਰਿਆ ਕਰਨਗੇ, ਸੁਣਿਆ ਨਹੀਂ ਕਰਨਗੇ। ਸਰਕਾਰ ਇਹਦੇ ਤੇ ਤਵੱਕੋ ਲਏ, ਇਹਦੇ ਤੇ ਕੋਗਨੀਜੈਂਸ ਲੈ ਕੇ ਇਹਨੂੰ ਬੰਦ ਕਰਾਵੇ। ਵਾਰ-ਵਾਰ ਕਹਿ ਚੁੱਕੇ ਹਾਂ, ਨਹੀਂ ਤਾਂ ਕੋਈ ਹੋਰ ਵੱਡੇ ਹਾਦਸੇ ਆਉਣ ਵਾਲੇ ਸਮੇਂ 'ਚ ਹੋਣ ਦੀ ਸੰਭਾਵਨਾ ਹੈ। ਸੋ ਇਹ ਸਭ ਤੋਂ ਵੱਡੀ ਚਿੰਤਾ ਦੀ ਹੁਣ ਗੱਲ ਹੈ।
ਸਰ, ਸੀਐਮ ਸਾਹਿਬ ਆਏ ਸੀ ਇੱਥੇ, ਉਹ ਕਹਿੰਦੇ ਸੀ ਅਸੀਂ ਕੇਂਦਰ ਤੋਂ ਡੀਸਿਲਟਿੰਗ ਦੀ ਪਰਮਿਸ਼ਨ ਮੰਗਾਂਗੇ। ਦੂਜੇ ਪਾਸੇ ਇਹ ਦਰਿਆਵਾਂ ਦੀ ਡੀਸਿਲਟਿੰਗ ਕਰਵਾਉਣ ਲਈ ਅਸੀਂ ਪਰਮਿਸ਼ਨ ਮੰਗਾਂਗੇ ਔਰ ਦੂਜੇ ਪਾਸੇ ਐਨਜੀਟੀ ਦੇ ਵਿੱਚ ਕੇਸ ਚੱਲਦਾ ਪਿਆ ਸਰ, ਔਰ ਉਹਦੇ ਚ ਸਰਕਾਰ ਦਾ ਜਿਹੜਾ ਨੁਮਾਇੰਦਾ, ਚੀਫ ਸੈਕਟਰੀ, ਕਦੀ ਇਰੀਗੇਸ਼ਨ ਸੈਕਟਰੀ, ਹਰ ਦੋ ਮਹੀਨੇ ਬਾਅਦ ਜਾਂਦੇ ਆ ਜੀ।
ਕਾਹਦੀ desilting?
ਉਹ ਕੇਸ ਇਹ ਚੱਲਦਾ ਵੀ ਦਰਿਆਵਾਂ ਦੇ ਵਿੱਚ ਕਬਜ਼ੇ ਆ, ਹੁਸੈਨੀਵਾਲਾ ਤੋਂ ਲੈ ਕੇ ਅਹ, ਹਰੀਕੇ ਤੱਕ, district Tarn Taran, district Firozpur ਦੇ।
Sir, I don't think so ਕਿ ਡੀਸਿਲਟਿੰਗ ਦੀ ਵਾਸਤੇ ਕੋਈ ਪਰਮਿਸ਼ਨ ਲੈਣ ਦੀ ਲੋੜ ਹੈ ਕਿ ਚਾਲੀ ਫੁੱਟ ਮਿੱਟੀ ਪੱਟਣ ਦੀ ਪਰਮਿਸ਼ਨ ਲੈਣ ਦੀ ਲੋੜ ਨਹੀਂ। ਜਿਹੜੀ ਮਾਈਨਿੰਗ ਹੋ ਰਹੀ ਹੈ ਤੇ ਦਸ ਫੁੱਟ ਦਰਿਆ ਪੱਟਣ ਦੀ, ਡੀਸਿਲਟਿੰਗ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ। ਐਡਾ ਕੋਈ ਐਨਜੀਟੀ ਜਾਂ ਕੋਈ ਰੋਕ ਨਹੀਂ ਲਾਉਂਦਾ ਕਿ ਦਰਿਆ ਪੁੱਟਣਾ ਹੈ ਤਾਂ ਜੋ ਸਾਡਾ ਪਾਣੀ ਠੀਕ ਚੱਲਦਾ ਰਹੇ। ਜਿਹੜੀਆਂ ਦਿੱਕਤਾਂ ਉਹ ਬਹਾਨਾ ਜਾਇਜ਼ ਦੱਸਣ। ਮੰਨ ਲਓ ਕਿਸੇ ਚੀਜ਼ ਦੀ ਡਰੇਨੇਜ ਹੈ, ਦਰਿਆ ਹੈ, ਉਹਦੀ ਖਲਾਈ ਕਰਨੀ ਹੈ, ਪੱਟਣਾ ਹੈ, ਉਹਨੂੰ ਪੱਟ ਕੇ ਉਹਦੇ ਚੋਂ ਪਾਣੀ ਠੀਕ ਹੈ, ਦਰਿਆ ਆਪਣੀ ਜਗ੍ਹਾ ਤੇ ਵਗੇ, ਤਦ ਕੰਮ ਹੈ। ਹੁਣ ਜਿੱਥੋਂ ਖਾਲੀ ਥਾਵਾਂ ਜਿੱਥੇ ਪਈਆਂ ਉੱਥੇ ਦਰਿਆ ਦੇ ਕਬਜ਼ੇ। ਪਰ ਇਹ ਵੀ ਦੱਸਣਾ ਚਾਹੁੰਦਾ ਹੈ, ਜਿਹੜੀਆਂ ਲੋਕਾਂ ਦੀਆਂ ਜ਼ਮੀਨਾਂ, ਅੱਜ ਦਰਿਆ ਉੱਥੇ ਨਹੀਂ ਵਗ ਰਿਹਾ, ਅੱਜ ਲੋਕਾਂ ਦੀਆਂ ਮਾਲਕੀ ਜ਼ਮੀਨਾਂ ਦੇ ਵਿੱਚ ਦਰਿਆ ਵਗ ਰਿਹਾ ਹੈ।
ਅੱਜ ਇੱਕ ਬਿਆਨ ਪੰਜਾਬ ਸਰਕਾਰ ਦੇ ਫਾਈਨੈਂਸ ਮਿਨਿਸਟਰ ਸਾਹਿਬ ਸਰਦਾਰ ਹਰਪਾਲ ਸਿੰਘ ਚੀਮਾ ਸਾਹਿਬ ਵੱਲੋਂ ਦਿੱਤਾ ਗਿਆ, ਜਿਹਦੇ 'ਚ ਉਹਨਾਂ ਨੇ ਕਿਹਾ ਕਿ ਬੀਜੇਪੀ ਸਰਕਾਰ ਜਿਹੜੀ ਹੈ, ਭਾਰਤ ਸਰਕਾਰ ਜਿਹੜੀ ਹੈ, ਉਹ ਬਾਰਾਂ ਹਜ਼ਾਰ ਦੇ ਜਿਹੜਾ ਕਰੋੜ ਰੁਪਏ ਦਾ ਫੰਡ ਹੈ, ਜਿਹੜਾ S D R F, State Disaster Response Fund, ਉਹਦੇ ਉੱਪਰ ਜਿਹੜੀ ਹੈ ਉਹ ਪੰਜਾਬ ਨੂੰ ਗੁੰਮਰਾਹ ਕਰਦੇ ਪਏ ਨੇ। ਔਰ ਮੈਂ ਉਸ ਬਿਆਨ ਨੂੰ ਪੜ੍ਹਨ ਤੋਂ ਬਾਅਦ ਇਹ ਐਕਟ ਨੂੰ ਪੜ੍ਹਦਾ ਪਿਆ ਸੀਗਾ ਔਰ ਕੁਝ ਬੜੇ ਦਿਲਚਸਪ ਅੰਕੜੇ ਵੀ ਸਾਹਮਣੇ ਨਿਕਲ ਕੇ ਆਏ, ਜਿਹੜੇ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰਨਾ ਚਾਹ ਰਿਹਾ ਸੀਗਾ। ਔਰ ਮਾਨਯੋਗ ਚੀਮਾ ਸਾਹਿਬ ਨੂੰ ਵੀ ਮੈਂ ਇਹੋ ਗੱਲ ਕਹਿਣੀ ਚਾਹਾਂਗਾ ਕਿ ਐਕਟ ਤਾਂ ਬਹੁਤ ਆਪਣੇ ਆਪ ਦੇ ਵਿੱਚ ਕਲੀਅਰ ਹੈ ਔਰ ਉਹਨੂੰ ਆਪਣੀ ਜਿਹੜੀ ਹੋਰ ਕਲੈਰਿਟੀ ਉਹਦੇ ਵਿੱਚ ਕਲੀਅਰ ਹੋ ਜਾਂਦੀ ਹੈ, ਦੁੱਧ ਦਾ ਦੁੱਧ, ਪਾਣੀ ਤੇ ਪਾਣੀ ਦਾ ਸਾਫ਼ ਹੋ ਜਾਂਦਾ ਹੈ ਕਿ ਸਟੇਟ ਸਰਕਾਰ ਗੁੰਮਰਾਹ ਕਰ ਰਹੀ ਹੈ ਜਾਂ ਕੇਂਦਰ ਸਰਕਾਰ ਇਹਦੇ ਵਿੱਚ ਲੋਕਾਂ ਨੂੰ ਗੁੰਮਰਾਹ ਕਰ ਰਹੀ ਹੈ। ਬੜਾ ਕਲੈਰਿਟੀ ਦੇ ਨਾਲ ਉੱਤਰ ਮਿਲ ਜਾਂਦਾ ਹੈ।
ਜਿਹੜਾ State Disaster Response Fund S D R F is established at the beginning of each financial year based on the allocation decided by the Finance Commission. Even before a disaster occurs, the state and the central governments contribute their uh, respective shares, seventy-five percent from the center and twenty-five percent from the state, to create a S D R F. However, the central government release of its installments, the seventy-five percent of its conditional, the Ministry of Home Affairs will withhold the subsequent installments of center's share if a state has not deposited its due share. ਅਗਰ ਤੁਸੀਂ ਸਟੇਟ ਸਰਕਾਰ ਆਪਣਾ ਬਣਦਾ ਸਟੇਟ ਸ਼ੇਅਰ ਪਚੱਤਰ ਪੈਸੇ ਦੇ ਨਾਲ ਆਪਣਾ ਪੱਚੀ ਪੈਸੇ ਮੈਚਿੰਗ ਗ੍ਰਾਂਟ, ਆਪਣਾ ਬਣਦਾ ਹਿੱਸਾ ਤੁਸੀਂ ਜਮ੍ਹਾਂ ਨਹੀਂ ਕਰਾ ਰਹੇ, ਤਾਂ ਫਿਰ ਜਿਹੜੀ ਉਹ ਮਿਨਿਸਟਰੀ ਆਫ ਹੋਮ ਅਫੇਅਰਸ ਹੈ, ਉਹ ਤੁਹਾਡੇ ਫੰਡਸ ਨੂੰ ਵਿਦਹੋਲਡ ਕਰ ਲੈਂਦੀ ਹੈ। ਮੈਂ ਇਹਦੇ ਵਿੱਚ ਇੱਕ ਗੱਲ ਹੋਰ ਕਲੀਅਰ ਕਰਨੀ ਚਾਹ ਰਿਹਾ ਸੀਗਾ ਕਿ ਅਗਰ ਤੁਸੀਂ ਇਹ ਬਣਦਾ ਹਿੱਸਾ, ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਬਾਰਾਂ ਹਜ਼ਾਰ ਕਰੋੜ ਰੁਪਏ ਦੀ ਜਿਹੜੀ ਫਿਗਰ ਸੀਗੀ ਐਸਡੀਆਰਐਫ ਫੰਡ ਦੇ ਅਧੀਨ, ਉਹ ਮੈਂਸ਼ਨ ਕਰਕੇ ਗਏ ਆ, ਤਾਂ ਫਿਰ ਜਿਹੜਾ ਇਹ ਫਿਫਟੀਨਥ ਫਾਈਨੈਂਸ ਕਮਿਸ਼ਨ ਹੈ, ਇਹਦੇ ਅਧੀਨ ਜਿਹੜੇ ਫੰਡਸ ਐਲੋਕੇਟ ਹੋਏ ਨੇ ਪੰਜਾਬ ਸਰਕਾਰ ਨੂੰ, ਪੰਜਾਬ ਸਟੇਟ ਨੂੰ, ਉਹ ਲਗਭਗ ਜੋ ਅੰਕੜੇ ਦੱਸਦੇ ਪਏ ਨੇ, ਉਹ ਉਨੱਤੀ ਸੌ ਅਠਾਰਾਂ ਕਰੋੜ ਰੁਪਏ, ਜਿਹੜਾ ਲਗਭਗ ਤਿੰਨ ਹਜ਼ਾਰ ਕਰੋੜ ਰੁਪਇਆ ਬਣਦਾ ਹੈ। ਅਗਰ ਤਿੰਨ ਹਜ਼ਾਰ ਕਰੋੜ ਰੁਪਏ ਦੇ ਵਿੱਚ ਸਟੇਟ ਆਪਣਾ ਬਣਦਾ ਸਟੇਟ ਦਾ ਸ਼ੇਅਰ ਪੱਚੀ ਪਰਸੈਂਟ ਉਹਦੇ ਵਿੱਚ ਆਪਣਾ ਡਿਪੋਜ਼ਿਟ ਕਰਾਉਂਦੀ ਹੈ, ਤਾਂ ਤਿੰਨ ਹਜ਼ਾਰ ਕਰੋੜ ਰੁਪਇਆ ਇਹ ਫੰਡਸ ਜਿਹੜੇ ਆ ਡੈਜ਼ਿਗਨੇਟਿਡ ਅਕਾਊਂਟ ਜਿਹੜਾ ਪੰਜਾਬ ਦਾ ਹੈ, ਸਟੇਟ ਦਾ, ਉਹਦੇ ਵਿੱਚ ਟ੍ਰਾਂਸਫਰ ਆਟੋਮੈਟਿਕਲੀ ਉਹ ਹੋ ਜਾਂਦੇ ਨੇ। ਅਗਰ ਤਿੰਨ ਹਜ਼ਾਰ ਇੱਕ ਕਰੋੜ ਹੈ, ਤਾਂ ਫਿਰ ਇਸ ਦਾ ਮਤਲਬ ਕਲੈਰਿਟੀ ਨਾਲ ਇਹ ਆ ਰਿਹਾ ਹੈ ਕਿ ਇਸ ਫਾਈਨੈਂਸ ਕਮਿਸ਼ਨ ਤੋਂ ਪਹਿਲਾਂ ਜਿਹੜੇ ਪਿਛਲੇ ਫਾਈਨੈਂਸ ਕਮਿਸ਼ਨ ਗਠਿਤ ਹੋਏ ਔਰ ਉਹਨਾਂ ਫਾਈਨੈਂਸ ਕਮਿਸ਼ਨਸ ਵੱਲੋਂ ਅਲੱਗ-ਅਲੱਗ ਸਮੇਂ ਦੇ ਦੌਰਾਨ ਜਿਹੜੇ ਫੰਡਸ ਜਿਹੜੇ S D R F, State Disaster Response Fund ਦੇ ਅਧੀਨ ਪੰਜਾਬ ਸਟੇਟ ਨੂੰ ਜਿਹੜੇ ਐਲੋਕੇਟ ਜਾਰੀ ਕੀਤੇ ਗਏ, ਇਹਦਾ ਮਤਲਬ ਕਿਤੇ ਨਾ ਕਿਤੇ ਪੰਜਾਬ ਪ੍ਰਧਾਨ ਮੰਤਰੀ ਸਾਹਿਬ ਨੇ ਬਾਰਾਂ ਹਜ਼ਾਰ ਕਿਹਾ, ਨੌਂ ਹਜ਼ਾਰ ਕਰੋੜ ਰੁਪਇਆ ਪੁਰਾਣਾ ਔਰ ਤਿੰਨ ਹਜ਼ਾਰ ਕਰੋੜ ਰੁਪਇਆ ਪ੍ਰੈਜ਼ੈਂਟ ਜਿਹੜਾ ਫਾਈਨੈਂਸ ਕਮਿਸ਼ਨ ਹੈ, ਉਹਦੇ ਵੱਲੋਂ ਜਿਹੜਾ ਐਲੋਕੇਟ ਕੀਤਾ ਗਿਆ। ਦਿਲਚਸਪ ਗੱਲ ਇਹ ਹੈ, ਲੋਕਾਂ ਦੇ ਸਾਹਮਣੇ ਜਿਹੜੀ ਗੱਲ ਕਰਨ ਵਾਲੀ, ਇਹ ਜਿਹੜੀ ਪਬਲਿਕ ਦੇ ਧਿਆਨ ਚ ਆਉਣੀ ਚਾਹੀਦੀ ਹੈ, ਐਸਡੀਆਰਐਫ ਜਿਹੜਾ ਫੰਡ ਹੁੰਦੇ, ਜਿਹੜੋਂ ਇਹ ਐਲੋਕੇਟ ਕੀਤੇ ਜਾਂਦੇ ਨੇ ਸਟੇਟ ਨੂੰ, ਇਹ ਕਦੀ ਵੀ ਜਿਹੜੇ ਹੈ ਕਦੀ ਵੀ ਲੈਪਸ ਨਹੀਂ ਹੁੰਦੇ। ਇਹ ਪੈਸਾ ਹਮੇਸ਼ਾ ਜਿਹੜਾ ਖੜਾ ਰਹਿੰਦਾ ਹੈ ਅਕਾਊਂਟਸ ਦੇ ਵਿੱਚ, ਕਿਤਾਬਾਂ ਦੇ ਵਿੱਚ ਖੜਾ ਰਹਿੰਦਾ ਹੈ। ਇਹਦੀ ਸਿਰਫ ਇੱਕ ਸ਼ਰਤ ਹੈ ਕਿ ਜਿਹੜਾ ਕੇਂਦਰ ਆਪਣਾ ਪਚੱਤਰ ਪੈਸੇ ਪਾਉਂਦੀ ਹੈ ਤੇ ਪੰਜਾਬ ਸਰਕਾਰ ਜਿਹੜੀ ਸਟੇਟ ਹੈ, ਸਟੇਟ ਨੇ ਆਪਣਾ ਪੱਚੀ ਪੈਸੇ ਹਿੱਸਾ ਨਾਲ ਉਹਦੇ ਪਾਉਣਾ ਤੇ ਫਿਰ ਫੰਡ ਜਿਹੜੇ ਆ ਆਟੋਮੈਟਿਕਲੀ ਟ੍ਰਾਂਸਫਰ ਹੋ ਜਾਂਦੇ ਆ। ਕਿਤੇ ਵੀ ਪੰਜਾਬ ਸਰਕਾਰ ਨੂੰ ਕੋਰਟ 'ਚ ਜਾਣ ਦੀ ਲੋੜ ਨਹੀਂ, ਕਿਸੇ ਲੀਡਰ ਸਾਹਿਬਾਨਾਂ ਨੂੰ ਮਿਲਣ ਦੀ ਲੋੜ ਨਹੀਂ, ਆਟੋਮੈਟਿਕਲੀ ਫੰਡਸ ਜਨਰੇਟ ਹੋ ਜਾਂਦੇ ਆ ਔਰ ਤੁਸੀਂ ਆਪਣੀ ਤੁਸੀਂ ਜਿਹੜੇ ਪੈਸੇ ਉਦੋਂ ਮਨੀ ਜਿਹੜੀ ਹੈ ਸਪੈਂਡ ਕਰਨੀ ਸ਼ੁਰੂ ਕਰ ਦਿੰਦੇ ਹੋ, ਕੋਈ ਵੀ ਡਿਜ਼ਾਸਟਰ ਆਉਂਦਾ ਹੈ। ਹੁਣ ਕਿਤੇ ਨਾ ਕਿਤੇ ਜਿਹੜਾ ਜਿਹੜੀ ਬਲੇਮ ਗੇਮ ਦੇ ਵਿੱਚ ਇਨਵੋਲਵ ਹੋ ਰਿਹਾ, ਮਡ ਸਲਿੰਗਿੰਗ ਦੇ ਵਿੱਚ ਕੰਮ ਜਾ ਰਿਹਾ ਹੈ ਕਿ ਬਾਰਾਂ ਹਜ਼ਾਰ ਕਰੋੜ ਦੇ ਨਾਮ ਤੇ ਕੇਂਦਰ ਸਰਕਾਰ ਗੁੰਮਰਾਹ ਕਰ ਰਹੀ ਹੈ ਜਾਂ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਉਹ ਗੁੰਮਰਾਹ ਕਰ ਰਹੇ, ਉਹ ਕਹਿ ਰਹੇ ਇਹਨਾਂ ਕੋਲ ਫੰਡਸ ਆਏ, ਇਹਨਾਂ ਨੇ ਯੂਟਿਲਾਈਜ਼ ਨਹੀਂ ਕੀਤੇ। ਸਾਰਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਂਦਾ ਹੈ। ਪ੍ਰਧਾਨ ਮੰਤਰੀ ਸਾਹਿਬ ਦੀ ਸਟੇਟਮੈਂਟ ਹੈ, ਬਾਰਾਂ ਹਜ਼ਾਰ ਕਰੋੜ ਰੁਪਇਆ ਜੇ ਆਇਆ, ਐਲੋਕੇਟ ਹੋਇਆ, ਤਾਂ ਮੇਰੇ ਖਿਆਲ ਪੰਜਾਬ ਨੂੰ, ਪੰਜਾਬ ਸਰਕਾਰ ਨੂੰ ਜਿਹੜਾ ਬਣਦਾ ਪੱਚੀ ਪਰਸੈਂਟ ਸ਼ੇਅਰ ਹੈ, ਤਿੰਨ ਹਜ਼ਾਰ ਕਰੋੜ ਰੁਪਇਆ ਸਬਮਿਟ ਕਰਾ ਦੇਣ, ਤਾਂ ਫਿਰ ਉਹਦੇ ਵਿੱਚ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਸਾਰਾ ਸਾਫ਼ ਹੋ ਜਾਂਦਾ ਹੈ। ਫੰਡਸ ਜਿਹੜੇ ਹੈ ਉਹ ਆਟੋਮੈਟਿਕਲੀ ਟਰਾਂਸਫਰ ਹੋ ਕੇ ਪੰਜਾਬ ਸਰਕਾਰ ਦੇ ਅਕਾਊਂਟ 'ਚ ਆ ਜਾਂਦੇ ਆ ਔਰ ਪੰਜਾਬ ਦੇ ਲੋਕ ਜਿਹੜੇ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਵੱਡੇ ਪੱਧਰ ਤੇ ਪ੍ਰਭਾਵਿਤ ਹੋਏ ਨੇ, ਉਹਨਾਂ ਨੂੰ ਇਹ ਜਿਹੜੇ ਫੰਡਸ ਨੇ ਉਹਨਾਂ ਤੱਕ ਮੁਹੱਈਆ ਹੋ ਸਕਣਗੇ ਔਰ ਜਿਹੜੇ ਉਹ ਲੋਕ ਕਿਸੇ ਨਾ ਕਿਸੇ ਹੱਦ ਤੱਕ ਆਪਣਾ ਜਿਹੜਾ ਹੈ ਮੁੜ ਜਿਹੜਾ ਹੈ ਆਪਣੇ ਪੈਰਾਂ ਭਾਰ ਪੱਬਾਂ ਭਾਰ ਹੋ ਸਕਣਗੇ ਔਰ ਜਨਜੀਵਨ ਆਪਣੀ ਜਿਹੜਾ ਹੈ ਉਹ ਮੁੜ ਦੁਬਾਰਾ ਲਕੀਰ ਤੇ ਆ ਜਾਏਗਾ।